ਦੇਖੋ ਅਸੀਂ ਮੈਂ ਤੇ ਐਸਐਸਪੀ ਸਹਿਬਾਨ ਅਸੀਂ ਸਾਰੇ ਪਿੰਡਾਂ ਚ ਜਾ ਰਹੇ ਹਾਂ ਜਿੱਥੇ ਪਿਛਲੇ ਸਾਲ ਅੱਗ ਲੱਗਣ ਦੀ ਇਕ ਤਾਇਆਂ ਸੀ ਛਾਡੇ ਤੋਂ ਬਿਨਾ ਸਾਡੇ ਐਸਡੀਐਮ ਸਹਿਬਾਨ ਡੀਐਸਪੀ ਸਾਰੇ ਏਡੀਸੀ ਸਭ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਇਹਦੇ ਬਾਰੇ ਅੱਗ ਨਾ ਲਾਵੇ ਜਿੱਥੇ ਅਸੀਂ ਇਹਨਾਂ ਨੂੰ ਸਮਝਾਣੇ ਆ ਵੀ ਅੱਗ ਨਾ ਲਾਈ ਜਾਵੇ ਉਹਦੇ ਕੀ ਨੁਕਸਾਨ ਨੇ ਨਾਲ ਹੀ ਇਹਨਾਂ ਦੀਆਂ ਅਸੀਂ ਮੁਸ਼ਕਲਾਂ ਵੀ ਸਮਝਦੇ ਆ ਮੁਸ਼ਕਲਾਂ ਸਮਝਦੇ ਆ ਵੀ ਇਹਨਾਂ ਦੀ ਕੀ ਜ਼ਰੂਰਤਾਂ ਨੇ ਉਹ ਵੀ ਅਸੀਂ ਸਮਝ ਕੇ ਇਹਨਾਂ ਦੀ ਮਸ਼ੀਨਰੀ ਵਗੈਰਾ ਪ੍ਰੋਵਾਈਡ ਕਰਦੇ ਆ ਤੇ ਨਾਲ ਹੀ ਸਾਡਾ ਇਹ ਵੀ ਆ ਵੀ ਸ਼ਾਮ ਨੂੰ ਕੰਬਾਈਨ ਨਾਲ ਚਲਾਈ ਜਾਵੇ ਹੁਣ ਝੋਨੇ ਦਾ ਸੀਜ਼ਨ ਹੈ ਦਾ ਜਦੋਂ ਸ਼ਾਮ ਨੂੰ ਕੰਬਾਈਨ ਚਲਾ ਕੇ ਜਾਂਦੇ ਨੇ ਤਾਂ ਫਿਰ ਡੈਡੀ ਜੜੀ ਹੁੰਦੀ ਆ ਉਹਦੇ ਨਮੀ ਜ਼ਿਆਦਾ ਹੁੰਦੀ ਆ ਇਹਨਾਂ ਨੂੰ ਮੱਗਿਆ 'ਚ ਦਿੱਕਤਾਂ ਆਉਂਦੀਆਂ ਨੇ ਤਾਂ ਇਸੇ ਸਾਰੇ ਕਰਕੇ ਐਸਐਸਪੀ ਸਾਹਿਬ ਤੇ ਅਸੀਂ ਸਾਰੇ ਇਕੱਠੇ ਆ ਰਹੇ ਹਾਂ ਕਿ ਤਾਂ ਕਿ ਇਹਨਾਂ ਦਾ ਇੱਕ ਵਿਸ਼ਵਾਸ ਵੀ ਬਣੇ ਪ੍ਰਸ਼ਾਸਨ ਤੇ ਵੀ ਜੋ ਸਾਡੀਆਂ ਸਮੱਸਿਆ ਨੇ ਉਹ ਵੀ ਪ੍ਰਸ਼ਾਸਨ ਸੁਣ ਰਹੇ ਆ ਤੇ ਨਾਲ ਹੀ ਅਸੀਂ ਅਪੀਲ ਵੀ ਕਰਦੇ ਆ ਤੇ ਸਾਨੂੰ ਬਹੁਤ ਅੱਛਾ ਉਪਰਾਲਾ ਇਹਦਾ ਜਿਹੜਾ ਅਸੀਂ ਕਰ ਰਹੇ ਆ ਤੇ ਇਹਦੇ ਨਾਲ ਹੀ ਸਾਰਾ ਬਹੁਤ ਅੱਛਾ ਰਿਸਪੌਂਸ ਆ ਰਿਹਾ ਸਾਰੇ ਪਿੰਡਾਂ ਚੋਂ ਤੇ ਸਾਡੇ ਇਨਸੀਡੈਂਟ ਵੀ ਬਹੁਤ ਘਟੇ ਆ ਗਰਦਾਸਪੁਰ ਜ਼ਿਲ੍ਹੇ ਚ ਅੱਛਾ ਕੰਮ ਹੋਇਆ ਤੇ ਸਾਨੂੰ ਉਮੀਦ ਹੈ ਕਿ ਸਾਰੇ ਪਿੰਡ ਸਾਨੂੰ ਇਸੇ ਤਰ੍ਹਾਂ ਅੱਛਾ ਸਹਿਯੋਗ ਦੇਣਗੇ ਜੋ ਇਹਨਾਂ ਦੀਆਂ ਸਮੱਸਿਆ ਨੇ ਅਸੀਂ ਉਹਨਾਂ ਨੂੰ ਹੱਲ ਕਰਾਂਗੇ ਤੇ ਸਾਡੀ ਪੂਰੀ ਇਹ ਇੱਛਾ ਹੈ ਕਿ ਇਹਨਾਂ ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨੀ ਪਵੇ ਨਾ ਸਾਡੀ ਇਹ ਜੀ ਕੋਈ ਮਨਸ਼ਾ ਹੈ ਪਰ ਸਾਡੀ ਇਹੀ ਅਪੀਲ ਹੈ ਕਿ ਪ੍ਰਾਲੀ ਨੂੰ ਅੱਗ ਨਾ ਲਾ ਕੇ ਨਾ ਕੇਵਲ ਲਾਂ ਨਾਲ ਨਾ ਕੇਵਲ ਜ਼ਮੀਨਦਾਰ ਨਚਾਨ ਹੁੰਦਾ ਹੈ ਬਟ ਵਾਤਾਵਰਨ ਦਾ ਵੀ ਨੁਕਸਾਨ ਹੁੰਦਾ ਹੈ ਤਾਂ ਇਸ ਤੋਂ ਆਸਾਨੂੰ ਗ੍ਰੇਟ ਕਰਨਾ ਚਾਹੀਦਾ ਇਹ ਪ੍ਰਸ਼ਾਸਨ ਦੀ ਮਦਦ ਕਰਨੀ ਚਾਹੀਦੀ ਤੇ ਆਪਣੇ ਆਪ ਦੀ ਵੀ ਮਦਦ ਕਰਨੀ ਚਾਹੀਦੀ ਅੱਜ ਕਿਹੜੇ ਕਿਹੜੇ ਪਿੰਡਾਂ 'ਚ ਆਪਾਂ ਇਹ ਸੈਮੀਨਾਰ ਅੱਜ ਅਸੀਂ 8-9 ਪਿੰਡਾਂ 'ਚ ਗਏ ਆ ਜੀ ਇਸ ਤੋਂ ਪਹਿਲਾਂ ਉੱਥੇ ਸੀ ਆਪਣਾ ਪਗਾਰੀਵਾਲ ਸੀ ਦੀ ਉਹਦੇ ਨਾਲ 4-5 ਪਿੰਡਾਂ 'ਚੋਂ ਦੋਸਤ ਪੁਰਾ ਚਾਜ ਆਏ ਆ ਇਹਦੇ ਵੀ 3-4 ਪਿੰਡਾਂ ਦੇ ਆਏ ਆ ਤੇ 8-9 ਪਿੰਡ ਅਸੀਂ ਕਿਤੇ ਆ ਵਿਜ਼ਿਟ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਹੋਰ ਪਿੰਡ ਵਿਜ਼ਿਟ ਕਰਦੇ ਰਵਾਂਗੇ ਥੈਂਕ ਯੂ